ਮੂਸੇ ਪਿੰਡ ਤੋਂ ਹਲਕੇ ਹਲਕੇ ਜਿਹੇ ਪੱਤੇ ਤੇ ਮੱਠੀ ਮੱਠੀ ਹਵਾ ਚੱਲਣੀ ਸ਼ੁਰੂ ਹੋ ਗਈ ਸੀ, ਜੇ ਇਸ ਹਵਾ ਨੇ ਅੱਗੇ ਜਾ ਕੇ ਹਨੇਰੀ ਤੇ ਉਹ ਤੋਂ ਅੱਗੇ ਜਾ ਕੇ ਤੂਫਾਨ ਬਣਨਾ ਸੀ।
ਆਓ ਸਿਰ ਉੱਤੋਂ ਲੰਘਣ ਫਲਾਈ ਕਰਕੇ।
ਜ਼ਮਾਨਾ ਭਾਵੇਂ ਇਲੈਕਟ੍ਰੋਨਿਕ ਕਾਰਾਂ ਦਾ ਆ ਗਿਆ, ਪਰ ਪੈਟਰੋਲ ਤੇ ਚੱਲਣ ਵਾਲੇ ਇੰਜਣ ਤੇ ਪੈਟਰੋਲ ਤੇ ਗਾਉਣ ਵਾਲੇ ਸਿੰਗਰ ਐਨੀ ਛੇਤੀ ਖਤਮ ਨਹੀਂ ਹੋ ਸਕਦੇ।
ਓਏ ਪਿੰਡ ਛੱਡ ਚੰਡੀਗੜ੍ਹ ਲੈ ਲੈ ਦਾਖਲੇ ਨੀ ਬਿੱਲੋ ਤੇਰੇ ਕਰਕੇ।
ਪ੍ਰੀਤ ਬਰਾੜ ਉਹ ਸਿੰਗਰ ਆ ਜਿਹਨੇ ਆਪਣੇ ਦੌਰ ਵਿੱਚ ਟੀਸੀ ਵਾਲਾ ਬੇਰ ਦੇਖਿਆ ਹੀ ਨਹੀਂ, ਸਗੋਂ ਤੋੜ ਕੇ ਆਪਣੀ ਝੋਲੀ ਵਿੱਚ ਵੀ ਪਾਇਆ ਸੀਗਾ। ਪ੍ਰੀਤ ਬਰਾੜ ਬਹੁਤ ਸਾਰੀਆਂ ਫੀਮੇਲ ਸਿੰਗਰਾਂ ਵਾਸਤੇ ਗੋਡਫਾਦਰ ਵੀ ਰਿਹਾ। ਗੁਰਲੇਜ਼ ਅਖਤਰ, ਮਿਸ ਪੂਜਾ, ਅਫਸਾਨਾ ਖਾਨ, ਇਹਨਾਂ ਸਾਰੀਆਂ ਨੂੰ ਇੰਡਸਟਰੀ ਵਿੱਚ ਲਾਂਚ ਕਰਨ ਵਾਲਾ ਪ੍ਰੀਤ ਬਰਾੜ ਆ। ਪ੍ਰੀਤ ਬਰਾੜ ਆਪਣੇ ਟਾਈਮ ਵਿੱਚ ਬਹੁਤ ਵੱਡਾ ਟ੍ਰੈਂਡ ਸੈਟਰ ਵੀ ਰਿਹਾ। ਪੂਰੀ ਐਲਬਮ ਵਿੱਚ ਅੱਠ ਦੁਗਾਣੇ ਪਾ ਕੇ ਰਿਲੀਜ਼ ਕਰਨ ਦਾ ਰਿਵਾਜ ਪਾਉਣਾ, ਪੰਜਾਬ 'ਚ ਟ੍ਰਿਪਲ ਜ਼ੀਰੋ ਵਨ ਨੰਬਰ ਪਲੇਟ ਦਾ ਕਰੇਜ਼ ਲਿਆਉਣਾ ਤੇ ਪੰਜਾਬੀਆਂ ਵਿੱਚ ਪਜੈਰੋ ਦਾ ਨਾਮ ਬਣਾਉਣਾ, ਇਹ ਸਾਰੇ ਟ੍ਰੈਂਡ ਪ੍ਰੀਤ ਬਰਾੜ ਦੇ ਸੈੱਟ ਕੀਤੇ ਹੋਏ ਆ।
ਯਾਰ ਤੇਰੇ ਨੇ ਗੱਡੀ ਲੈ ਲਈ ਟ੍ਰਿਪਲ ਜ਼ੀਰੋ ਵਨ ਨੀ ਵਿੱਚ ਪਜੈਰੋ ਦੇ।
ਦਰਅਸਲ ਟ੍ਰਿਪਲ ਜ਼ੀਰੋ ਵਨ ਗਾਣਾ ਰਿਲੀਜ਼ ਹੋਣ ਤੋਂ ਪਹਿਲਾਂ ਟ੍ਰਿਪਲ ਜ਼ੀਰੋ ਵਨ ਨੰਬਰ ਪਲੇਟ ਦੀ ਕੀਮਤ ਪੰਜਾਬ ਵਿੱਚ ਹੁੰਦੀ ਸੀ ਅਰਾਊਂਡ ਪੱਚੀ ਤੋਂ ਤੀਹ ਹਜ਼ਾਰ ਰੁਪਈਆ। ਜੇ ਇਸ ਰਾਤ ਇਹ ਵਾਲਾ ਗਾਣਾ ਰਿਲੀਜ਼ ਹੁੰਦਾ ਆ, ਅਗਲੇ ਹੀ ਦਿਨ ਇਸ ਨੰਬਰ ਪਲੇਟ ਦੀ ਕੀਮਤ ਜਾਂ ਇਸ ਨੰਬਰ ਪਲੇਟ ਦੀ ਬੋਲੀ ਦਸ ਲੱਖ ਤੋਂ ਲੈ ਕੇ ਬਾਰਾਂ ਲੱਖ ਤੋਂ ਸਟਾਰਟ ਹੁੰਦੀ ਸੀ ਤੇ ਅਪ ਹੁੰਦੀ ਹੁੰਦੀ ਅਰਾਊਂਡ ਵੀਹ ਬਾਈ ਲੱਖ ਪਲੱਸ ਚਲੀ ਜਾਂਦੀ ਸੀ। ਮੈਨੂੰ ਅੱਜ ਵੀ ਯਾਦ ਆ, ਉਹਨਾਂ ਦਿਨਾਂ ਵਿੱਚ ਇਹ ਵਾਲਾ ਕਰੇਜ਼ ਨੌਜਵਾਨਾਂ 'ਚ ਹੀ ਨਹੀਂ ਸੀ ਹੁੰਦਾ ਕਿ ਹੋੜ ਲੱਗੀ ਹੁੰਦੀ ਸੀ ਟ੍ਰਿਪਲ ਜ਼ੀਰੋ ਵਨ ਆਪਣੀ ਗੱਡੀ ਪਿੱਛੇ ਲਗਾਉਣਾ। ਸਾਡੇ ਵਰਗੇ ਜਿਹੜੇ ਜਵਾਕ ਹੁੰਦੇ ਸੀ, ਉਹਨਾਂ ਕੋਲ ਨਾ ਤਾਂ ਗੱਡੀ ਹੁੰਦੀ ਸੀ ਨਾ ਮੋਟਰਸਾਈਕਲ, ਇੱਕ ਲਾ ਪਾ ਕੇ ਸਾਈਕਲ ਹੁੰਦਾ ਸੀ, ਉੱਤੇ ਸਾਈਕਲ ਦੇ ਉੱਤੇ ਵੀ ਇੱਕ ਨੰਬਰ ਪਲੇਟ ਲਾ ਕੇ ਟ੍ਰਿਪਲ ਜ਼ੀਰੋ ਵਨ ਲਿਖਿਆ ਹੁੰਦਾ ਸੀ। ਤੇ ਮੈਨੂੰ ਪੂਰਾ ਯਕੀਨ ਆ ਮੇਰੀ ਵੀਡੀਓ ਦੇਖਣ ਵਾਲੇ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਨ੍ਹਾਂ ਨੇ ਉਹਨਾਂ ਟਾਈਮਾਂ ਵਿੱਚ ਜਾਣੀ ਕਿ ਸਾਈਕਲ ਦੀ ਨੰਬਰ ਪਲੇਟ ਉੱਤੇ ਵੀ ਟ੍ਰਿਪਲ ਜ਼ੀਰੋ ਵਨ ਲਿਖਿਆ ਸੀ ਜਾਂ ਲਿਖਿਆ ਦੇਖਿਆ ਸੀ। ਪ੍ਰੀਤ ਬਰਾੜ ਦਾ ਕੋਈ ਹੋਰ ਗਾਣਾ ਕਿਸੇ ਨੇ ਸੁਣਿਆ ਹੋਵੇ ਜਾਂ ਨਾ ਸੁਣਿਆ ਹੋਵੇ, ਪਰ ਇੱਕ ਗੱਲ ਤਾਂ ਮੈਂ ਸ਼ਰਤ ਲਗਾ ਕੇ ਕਹਿ ਸਕਦਾ, ਕੋਈ ਇਹੋ ਜਿਹਾ ਪੰਜਾਬੀ ਹੈ ਹੀ ਨਹੀਂ ਜਿਹਨੇ ਪ੍ਰੀਤ ਬਰਾੜ ਦਾ ਪੈਟਰੋਲ ਗਾਣਾ ਅੱਜ ਤੱਕ ਸੁਣਿਆ ਹੀ ਨਾ ਹੋਵੇ।
ਤੇਰੇ ਪਿੱਛੇ ਐਵੇਂ ਪੈਟਰੋਲ ਫੂਕ ਕੇ ਵੇ ਤੈਨੂੰ।
ਅੱਜ ਦੀ ਡੇਟ ਵਿੱਚ ਕਿਸੇ ਵੀ ਸਿੰਗਰ ਦੇ ਗਾਣੇ ਉੱਤੇ ਆਰਗੈਨਿਕ ਤਿੰਨ ਮਿਲੀਅਨ ਵਿਊ ਆ ਜਾਣ ਤਾਂ ਆਪਣੇ ਆਪ ਨੂੰ ਸਟਾਰ ਸਮਝਣਾ ਸ਼ੁਰੂ ਕਰ ਦਿੰਦਾ ਤੇ ਅਗਲੇ ਹੀ ਦਿਨ ਏਜੰਸੀ ਨੂੰ ਫੋਨ ਕਰਕੇ ਚਾਰ ਬਾਉਂਸਰ ਵੀ ਰੱਖ ਲੈਂਦਾ ਆ। ਪਰ ਪ੍ਰੀਤ ਬਰਾੜ ਦੀ ਇਸ ਕੈਸਟ ਦੀਆਂ ਓਰੀਜਨਲ ਪੈਂਤੀ ਲੱਖ ਕਾਪੀਆਂ ਵਿਕੀਆਂ ਸੀ, ਕਹਿਣ ਤੋਂ ਭਾਵ ਸਾਢੇ ਤਿੰਨ ਮਿਲੀਅਨ ਕੈਸਟਾਂ। ਤੇ ਉਹਨਾਂ ਦਿਨਾਂ ਵਿੱਚ ਬਲੂਟੁੱਥ ਵੀ ਆ ਚੁੱਕਾ ਸੀ। ਜਰਾ ਕੁ ਸੋਚ ਕੇ ਦੇਖੋ, ਓਰੀਜਨਲ ਕਾਪੀਆਂ ਵਿਕੀਆਂ ਤਿੰਨ ਮਿਲੀਅਨ, ਸਾਢੇ ਤਿੰਨ ਮਿਲੀਅਨ ਯਾਨੀ ਕਿ ਪੈਂਤੀ ਲੱਖ, ਤੇ ਉਸ ਤੋਂ ਬਾਅਦ ਉਹਦੇ ਵਿੱਚੋਂ ਹੀ ਡੁਪਲੀਕੇਟ ਕਾਪੀਆਂ ਬਣੀਆਂ, ਸੀਡੀਆਂ ਵਿਕੀਆਂ ਤੇ ਇਹਦੇ ਨਾਲ ਨਾਲ ਲੋਕਾਂ ਨੇ ਬਲੂਟੁੱਥ ਉੱਤੇ ਵੀ ਇਸ ਗਾਣੇ ਨੂੰ ਸ਼ੇਅਰ ਕਰਕੇ ਸੁਣਨਾ ਸ਼ੁਰੂ ਕਰ ਦਿੱਤਾ ਸੀ। ਸੋ ਮੋਟਾ ਮੋਟਾ ਵੀ ਹਿਸਾਬ ਲਾਈਏ ਤਾਂ ਜੇਕਰ ਪੈਂਤੀ ਲੱਖ ਓਰੀਜਨਲ ਕਾਪੀਆਂ ਵਿਕੀਆਂ ਤਾਂ ਘੱਟੋ ਘੱਟ ਦਸ ਲੱਖ ਤਾਂ ਡੁਪਲੀਕੇਟ ਕਾਪੀਆਂ ਬਣੀਆਂ ਹੀ ਹੋਣਗੀਆਂ। ਬਲੂਟੁੱਥ ਵਗੈਰਾ ਸਾਰਾ ਕੁਝ ਪਾ ਕੇ ਅਰਾਊਂਡ ਸੌ ਮਿਲੀਅਨ ਪਲੱਸ ਇਸ ਗਾਣੇ ਉੱਤੇ ਆਪਾਂ ਕਹਿ ਸਕਦੇ ਹਾਂ ਜਾਂ ਐਲਬਮ ਉੱਤੇ ਵਿਊ ਆਏ ਸੀ ਦੋ ਹਜ਼ਾਰ ਪੰਜ ਚਾਰ ਦੇ ਅਰਾਊਂਡ। ਪ੍ਰੀਤ ਬਰਾੜ ਦਾ ਪਹਿਲਾ ਹਿੱਟ ਗਾਣਾ ਗੁਰਲੇਜ਼ ਅਖਤਰ ਦੇ ਨਾਲ ਆਇਆ ਸੀ ਤੇ ਸਟੇਜਾਂ ਉੱਤੇ ਵੀ ਪ੍ਰੀਤ ਬਰਾੜ ਦੇ ਨਾਲ ਗੁਰਲੇਜ਼ ਅਖਤਰ ਹੀ ਆਮ ਤੌਰ ਤੇ ਗਾਇਆ ਕਰਦੀ ਸੀ, ਪਰ ਬਾਅਦ ਵਿੱਚ ਇਹਨਾਂ ਦੇ ਆਪਸੀ ਮਨਮੁਟਾਵ ਹੋ ਗਏ ਫੇਮ ਨੂੰ ਲੈ ਕੇ।
ਮੈਨੂੰ ਚੀਲਾ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਇਆ।
ਤੇ ਪ੍ਰੀਤ ਬਰਾੜ ਦਾ ਬਲੋਕਬਸਟਰ ਗਾਣਾ ਪੈਟਰੋਲ ਦੀ ਤਿਆਰੀ ਵੀ ਗੁਰਲੇਜ਼ ਅਖਤਰ ਦੇ ਨਾਲ ਹੋ ਚੁੱਕੀ ਸੀ, ਪਰ ਇਹਨਾਂ ਦੇ ਮਨ ਮੁਟਾਵ ਇਸ ਕਦਰ ਜਾ ਚੁੱਕੇ ਸੀ ਕਿ ਇਹ ਇਕੱਠੇ ਕੰਮ ਨਹੀਂ ਸੀ ਕਰਨਾ ਚਾਹੁੰਦੇ। ਤੇ ਇਸ ਤੋਂ ਬਾਅਦ ਹੀ ਪ੍ਰੀਤ ਬਰਾੜ ਨੇ ਪਲਾਨ ਬਣਾਇਆ ਕਿ ਇਸ ਗਾਣੇ ਦੀ ਤਿਆਰੀ ਜਾਂ ਇਸ ਗਾਣੇ ਨੂੰ ਰਿਲੀਜ਼ ਕਿਸੇ ਨਵੀਂ ਕੁੜੀ ਨਾਲ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਪ੍ਰੀਤ ਬਰਾੜ ਲੱਭ ਕੇ ਲਿਆਉਂਦਾ ਮਿਸ ਪੂਜਾ ਨੂੰ ਤੇ ਮਿਸ ਪੂਜਾ ਦੇ ਨਾਲ ਤਿਆਰੀ ਕਰਕੇ ਇਹ ਵਾਲੀ ਕੈਸਟ ਰਿਲੀਜ਼ ਕਰ ਦਿੱਤੀ ਜਾਂਦੀ ਆ। ਪਹਿਲਾਂ ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਮਿਸ ਪੂਜਾ ਨੂੰ ਇੰਡਸਟਰੀ ਵਿੱਚ ਲਾਂਚ ਕਰਨ ਵਾਲਾ ਆ ਦਰਸ਼ਨ ਖੇਲਾ, ਜਾਣੀ ਕਿ ਸਾਡੇ ਖੇਲਿਆਂ ਦਾ ਮੁੰਡਾ, ਪਰ ਬਾਅਦ ਵਿੱਚ ਰਿਸਰਚ ਕਰਨ ਤੇ ਪਤਾ ਲੱਗਾ ਕਿ ਪ੍ਰੀਤ ਬਰਾੜ ਨੇ ਦਰਸ਼ਨ ਖੇਲੇ ਤੋਂ ਪਹਿਲਾਂ ਹੀ ਮਿਸ ਪੂਜਾ ਨੂੰ ਲੱਭ ਲਿਆ ਸੀ ਤੇ ਉਹਦੇ ਨਾਲ ਰਿਕਾਰਡਿੰਗਾਂ ਵੀ ਕਰ ਲਈਆਂ ਸੀ, ਐਲਬਮ ਉਹਨਾਂ ਦੀ ਤਿਆਰ ਪਈ ਸੀ। ਪਰ ਦਰਸ਼ਨ ਖੇਲੇ ਹੋਰਾਂ ਨੇ ਮਿਸ ਪੂਜਾ ਨੂੰ ਬਾਅਦ ਵਿੱਚ ਮਿਲ ਕੇ ਹੀ ਆਪਣਾ ਗਾਣਾ ਰੈਡੀ ਕਰਕੇ ਪ੍ਰੀਤ ਬਰਾੜ ਤੋਂ ਪਹਿਲਾਂ ਰਿਲੀਜ਼ ਕਰ ਦਿੱਤਾ ਸੀ। ਪਰ ਜੇ ਟੈਕਨੀਕਲ ਦੇਖਿਆ ਜਾਵੇ ਤਾਂ ਇੰਡਸਟਰੀ ਵਿੱਚ ਲਿਆਉਣ ਵਾਲਾ ਮਿਸ ਪੂਜਾ ਨੂੰ ਪ੍ਰੀਤ ਬਰਾੜ ਵਾ, ਕਿਉਂਕਿ ਲੱਭਣ ਵਾਲਾ ਹੀ ਨੰਬਰ ਇੱਕ ਤੇ ਹੁੰਦਾ ਆ।
ਭੰਨ ਚੂੜੀਆਂ ਪਿਆਰ ਤੇਰਾ ਵੇਖਦੀ ਨੇ ਹੱਥ 'ਚ ਮਰਾਲੀ ਵਾਂਗ ਵੇ।
ਹੁਣ ਇੱਥੇ ਪੈਟਰੋਲ ਗਾਣੇ ਦੇ ਨਾਲ ਸਿਰਫ ਪ੍ਰੀਤ ਬਰਾੜ ਹੀ ਸੁਪਰਸਟਾਰ ਨਹੀਂ ਸੀ ਬਣਿਆ, ਇਸ ਗਾਣੇ ਤੋਂ ਬਾਅਦ ਮਿਸ ਪੂਜਾ ਨੇ ਵੀ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ, ਜਾਂ ਸਿੱਧੇ ਸ਼ਬਦਾਂ ਵਿੱਚ ਕਹਿ ਲਓ ਕਿ ਪੈਟਰੋਲ ਗਾਣੇ ਤੋਂ ਬਾਅਦ ਮਿਸ ਪੂਜਾ ਦਾ ਦੌਰ ਸ਼ੁਰੂ ਹੋ ਗਿਆ ਸੀ। ਪ੍ਰੀਤ ਬਰਾੜ ਤੋਂ ਪਹਿਲਾਂ ਦੁਗਾਣਾ ਗਾਉਣ ਵਾਲੇ ਸਿੰਗਰ ਵੀਡੀਓ ਵਿੱਚ ਮੇਨ ਐਕਟ ਪਲੇ ਨਹੀਂ ਸੀ ਕਰਿਆ ਕਰਦੇ, ਉਹਦੇ ਵਾਸਤੇ ਅਲੱਗ ਤੋਂ ਮੇਲ ਅਤੇ ਫੀਮੇਲ ਮਾਡਲ ਨੂੰ ਹਾਇਰ ਕੀਤਾ ਜਾਂਦਾ ਸੀ। ਪਰ ਇਸ ਟ੍ਰੈਂਡ ਦੀ ਘੁੰਡ ਚਕਾਈ ਵੀ ਪ੍ਰੀਤ ਬਰਾੜ ਨੇ ਹੀ ਕੀਤੀ, ਜਦੋਂ ਉਹ ਆਪਣੇ ਨਾਲ-ਨਾਲ ਫੀਮੇਲ ਸਿੰਗਰ ਨੂੰ ਵੀ ਮੇਨ ਰੋਲ ਵਿੱਚ ਲੈ ਕੇ ਆਉਣ ਲੱਗਾ। ਜਿਸ ਵੇਲੇ ਮਿਸ ਪੂਜਾ ਦਾ ਦੌਰ ਚੱਲ ਰਿਹਾ ਸੀ, ਉਹਨਾਂ ਹੀ ਦਿਨਾਂ ਵਿੱਚ ਪ੍ਰੀਤ ਬਰਾੜ ਦਾ ਪੀਕ ਚੱਲ ਰਿਹਾ ਸੀ। ਉਹਨਾਂ ਦਿਨਾਂ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਜਿਸ ਸਿੰਗਰ ਨੇ ਆਪਣੀ ਐਲਬਮ ਵਿੱਚ ਭਾਵੇਂ ਇੱਕ ਵੀ ਗਾਣੇ ਵਿੱਚ ਮਿਸ ਪੂਜਾ ਦੇ ਨਾਲ ਕੋਲੈਬ ਕੀਤੀ ਹੋਈ ਆ, ਉਸ ਐਲਬਮ ਨੂੰ ਰਿਲੀਜ਼ ਹੋਣ ਤੋਂ ਪਹਿਲਾਂ ਹੀ ਹਿੱਟ ਮੰਨਿਆ ਜਾਂਦਾ ਸੀ। ਪਰ ਜਿਸ ਵੇਲੇ ਪ੍ਰੀਤ ਬਰਾੜ ਦੀ ਐਲਬਮ ਰਿਲੀਜ਼ ਹੋਈ ਹੁੰਦੀ ਸੀ, ਉਹਨਾਂ ਦਿਨਾਂ ਵਿੱਚ ਕੰਪਨੀਆਂ ਵੀ ਛੇ ਪੰਜ ਵਿੱਚ ਪੈ ਜਾਂਦੀਆਂ ਸੀ, ਭਾਵੇਂ ਉਸ ਐਲਬਮ ਵਿੱਚ ਮਿਸ ਪੂਜਾ ਦੇ ਨਾਲ ਕੋਲੈਬ ਸੀ। ਤਾਂ ਕੰਪਨੀਆਂ ਜਾਂ ਮੈਨੇਜਮੈਂਟ ਟੀਮਾਂ ਸਿੰਗਰ ਨੂੰ ਸਮਝਾਉਂਦੀਆਂ ਸੀ ਕਿ ਹਾਲੇ ਦਸ ਦਿਨ ਵਿਚਾਰ ਲੈਣੇ ਹੀ ਫਾਇਦੇ ਵਿੱਚ ਵਾ, ਦਸ ਦਿਨ ਆਪਣੀ ਐਲਬਮ ਨੂੰ ਹੋਰ ਪਿੱਛੇ ਪਾ ਲੈਣਾ ਹੀ ਫਾਇਦੇ ਵਿੱਚ ਆ, ਕਿਉਂਕਿ ਪ੍ਰੀਤ ਬਰਾੜ ਹੁਣੀ ਟਰੈਕ ਉੱਤੇ ਉਤਰ ਚੁੱਕੇ ਆ।
ਸਾਰਾ ਚੰਡੀਗੜ੍ਹ ਸੁੰਨਾ ਸੁੰਨਾ ਲੱਗਦਾ ਜਿੱਦੇ ਨੀ ਤੇਰਾ ਮੁੱਖ ਤੱਕਦਾ।
ਹਾਲਾਤ ਇਹ ਸੀ ਕਿ ਉਹਨਾਂ ਦਿਨਾਂ ਵਿੱਚ ਦੁਗਾਣਾ ਤਾਂ ਹਰ ਦੂਜਾ ਤੀਜਾ ਸਿੰਗਰ ਰਿਲੀਜ਼ ਕਰ ਰਿਹਾ ਸੀ, ਪਰ ਨਵਾਂ ਟ੍ਰੈਂਡ ਅਤੇ ਨਵੀਆਂ ਚੀਜ਼ਾਂ ਦੁਗਾਣਿਆਂ ਵਿੱਚ ਪ੍ਰੀਤ ਬਰਾੜ ਹੁਣੀ ਲੈ ਕੇ ਆਉਂਦੇ ਸੀ। ਪ੍ਰੀਤ ਬਰਾੜ ਦੇ ਜ਼ਿਆਦਾਤਰ ਗਾਣੇ ਰਿਐਲਿਟੀ ਅਤੇ ਡੇਲੀ ਵਾਲੀ ਲਾਈਫ ਦੇ ਆਲੇ ਦੁਆਲੇ ਘੁੰਮਦੇ ਆ। ਉਹ ਭਾਵੇਂ ਪੈਟਰੋਲ ਹੋਵੇ, ਉਹਦੇ ਵਿੱਚ ਵੀ ਚੰਡੀਗੜ੍ਹ ਦੀ ਲਾਈਫ ਦੱਸੀ ਜਾਂਦੀ ਆ। ਜਿਹੜੇ ਗਾਣੇ ਪੇਂਡੂ ਲਾਈਫ ਉੱਤੇ ਹੁੰਦੇ ਸੀ, ਉਹਨਾਂ ਦੀਆਂ ਵੀਡੀਓਜ਼ ਅਤੇ ਉਹਨਾਂ ਦੇ ਲਿਰਿਕਸ ਇੰਜ ਲੱਗਦਾ ਸੀ ਜਿਵੇਂ ਇਹ ਸਾਡੇ ਆਲੇ ਦੁਆਲੇ ਕੁਝ ਬੀਤ ਰਿਹਾ ਹੋਵੇ।
ਪਰ ਰੱਬ ਯਾਦ ਨਹੀਂ ਰਹਿੰਦਾ ਨੀ ਬਹਿ ਕੇ ਨਾਟ ਗਿਆਰਾਂ ਤੇ।
ਪ੍ਰੀਤ ਬਰਾੜ ਦੇ ਗਾਣਿਆਂ ਦੇ ਲਿਰਿਕਸ ਅਤੇ ਵੀਡੀਓ ਦੇਖਣ ਤੋਂ ਬਾਅਦ ਕਦੇ ਵੀ ਇੰਜ ਨਹੀਂ ਲੱਗਾ ਕਿ ਇਹਦੇ ਵਿੱਚ ਕੁਝ ਸੋਚ ਤੋਂ ਪਰੇ ਦੀਆਂ ਗੱਲਾਂ ਕੀਤੀਆਂ ਹੁੰਦੀਆਂ ਆ। ਇੰਜ ਹੀ ਲੱਗਦਾ ਸੀ ਕਿ ਅਸੀਂ ਇਸ ਜ਼ਿੰਦਗੀ ਨੂੰ ਜੀ ਚੁੱਕੇ ਹਾਂ ਜਾਂ ਕੋਈ ਹੋਰ ਬੰਦਾ ਸਾਡੇ ਸਾਹਮਣੇ ਜੀ ਰਿਹਾ ਆ। ਪ੍ਰੀਤ ਬਰਾੜ ਦੀ ਚਾਰੇ ਪਾਸੇ ਜੈ ਜੈਕਾਰ ਹੋ ਰਹੀ ਸੀ, ਗਾਣੇ ਹਿੱਟ ਹੋ ਰਹੇ ਸੀ, ਟ੍ਰੈਂਡ ਸੈੱਟ ਹੋ ਰਹੇ ਸੀ, ਪੈਸੇ ਦੀਆਂ ਬਾਛੜਾਂ ਤੇ ਫੇਮ ਦੀਆਂ ਹਨੇਰੀਆਂ ਝੁੱਲ ਰਹੀਆਂ ਸੀ। ਤੇ ਪ੍ਰੀਤ ਬਰਾੜ ਹੁਣਾਂ ਦੇ ਇਹ ਹਾਲਾਤ ਸੀ ਕਿ ਮਹੀਨੇ ਵਿੱਚ ਤੀਹ ਦਿਨ ਹੁੰਦੇ ਆ ਤੇ ਤੀਹਾਂ ਦਿਨਾਂ ਵਿੱਚ ਮਿਨੀਮਮ ਪੈਂਤੀ ਤੋਂ ਚਾਲੀ ਲਾਈਵ ਪ੍ਰੋਗਰਾਮ ਹੋਇਆ ਕਰਦੇ ਸੀ। ਜੇ ਚਾਰੇ ਪਾਸੇ ਚੜ੍ਹਦੀ ਕਲਾ ਸੀ ਤਾਂ ਅਜਿਹਾ ਕੀ ਹੋਇਆ ਕਿ ਟੀਸੀ ਵਾਲਾ ਬੇਰ ਝੋਲੀ ਵਿੱਚ ਪਾ ਕੇ ਰੱਖਣ ਵਾਲਾ ਪ੍ਰੀਤ ਬਰਾੜ ਅਚਾਨਕ ਹੀ ਰਾਤੋਂ ਰਾਤ ਇੰਡਸਟਰੀ ਵਿੱਚੋਂ ਗਾਇਬ ਕਿਉਂ ਹੋ ਗਿਆ?
ਭਾਵੇਂ ਪੈ ਜੇ ਪਿਆਰ ਲਈ ਮਰਨਾ ਨੀ, ਨਾਕੇ ਲਾ ਲਾ ਮੋੜ ਤੇ ਖੜਨਾ।
ਸੰਨ ਦੋ ਹਜ਼ਾਰ ਸਤਾਰਾਂ ਪੰਜਾਬੀ ਇੰਡਸਟਰੀ ਵਿੱਚ ਉਹ ਹੋਣ ਜਾ ਰਿਹਾ ਸੀ ਜਿਹੜਾ ਅੱਜ ਤੋਂ ਪਹਿਲਾਂ ਕਦੇ ਨਹੀਂ ਸੀ ਹੋਇਆ ਤੇ ਨਾ ਹੀ ਕਦੇ ਕਿਸੇ ਨੇ ਸੋਚਿਆ ਸੀ। ਮੂਸੇ ਪਿੰਡ ਤੋਂ ਹਲਕੇ ਹਲਕੇ ਜਿਹੇ ਪੱਤੇ ਤੇ ਮੱਠੀ ਮੱਠੀ ਹਵਾ ਚੱਲਣੀ ਸ਼ੁਰੂ ਹੋ ਗਈ ਸੀ, ਜੇ ਇਸ ਹਵਾ ਨੇ ਅੱਗੇ ਜਾ ਕੇ ਹਨੇਰੀ ਤੇ ਉਹ ਤੋਂ ਅੱਗੇ ਜਾ ਕੇ ਤੂਫਾਨ ਬਣਨਾ ਸੀ। ਪੰਜਾਬੀ ਇੰਡਸਟਰੀ ਨਵੇਂ ਜੋਨਰ ਵਿੱਚ ਸ਼ਿਫਟ ਹੋਣ ਜਾ ਰਹੀ ਸੀ। ਪਿੱਛੋਂ ਚੱਲਦੇ ਆ ਰਹੇ ਪੁਰਾਣੇ ਦੌਰ ਅਤੇ ਪੁਰਾਣੇ ਸਟਾਈਲ ਖਤਮ ਹੋਣ ਜਾ ਰਹੇ ਸੀ। ਪੰਜਾਬੀ ਇੰਡਸਟਰੀ ਦੇ ਵੀਹ ਵੀਹ ਸਾਲ ਪੁਰਾਣੇ ਵਿਰਾਟ ਰੁੱਖ ਡਿੱਗਣ ਦੀ ਅਤੇ ਪੰਜਾਬੀ ਇੰਡਸਟਰੀ ਦੇ ਪੁਰਾਣੇ ਖੁੰਡ ਜੜ੍ਹ ਤੋਂ ਪੁੱਟਣ ਦੀ ਤਿਆਰੀ ਹੋ ਰਹੀ ਸੀ। ਸੰਨ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਸਿੱਧੂ ਬਾਈ ਦੀ ਐਂਟਰੀ ਪੰਜਾਬੀ ਇੰਡਸਟਰੀ ਵਿੱਚ ਹੁੰਦੀ ਆ, ਨਵਾਂ ਨਵਾਂ ਗਾਣਾ ਹਲੇ ਜੀ ਵੈਗਨ ਹਿੱਟ ਹੀ ਹੋਇਆ ਸੀ। ਉਹਨਾਂ ਦਿਨਾਂ ਵਿੱਚ ਵੀ ਪ੍ਰੀਤ ਬਰਾੜ ਦਾ ਕੰਮ ਬਾਗੋ ਬਾਗ ਸੀ, ਜਾਣੀ ਕਿ ਹਿੱਟ ਚੱਲ ਰਿਹਾ ਸੀ। ਦੋ ਹਜ਼ਾਰ ਸਤਾਰਾਂ ਦੇ ਐਂਡਲੇ ਮਹੀਨੇ ਦਸੰਬਰ ਵਿੱਚ ਪ੍ਰੀਤ ਬਰਾੜ ਦਾ ਬੈਲ ਸੈਂਟਰ ਸਰੀ ਵਿੱਚ ਇੱਕ ਸ਼ੋਅ ਹੋਣਾ ਸੀ ਤੇ ਉੱਥੇ ਹੀ ਸਿੱਧੂ ਬਾਈ ਨੂੰ ਵੀ ਸੱਦਿਆ ਗਿਆ ਸੀ। ਪ੍ਰੀਤ ਬਰਾੜ ਭਾਜੀ ਬੈਕ ਸਟੇਜ ਬੈਠਾ ਹੁੰਦਾ ਤੇ ਉੱਥੇ ਹੀ ਆਪਣੇ ਚਾਰ ਪੰਜ ਮਿੱਤਰਾਂ ਦੇ ਨਾਲ ਸਿੱਧੂ ਬਾਈ ਵੀ ਐਂਟਰੀ ਮਾਰਦਾ ਬੈਕ ਸਟੇਜ। ਪ੍ਰੀਤ ਬਰਾੜ ਬਾਈ ਨੂੰ ਦੇਖਣ ਤੋਂ ਬਾਅਦ ਉਹਨੂੰ ਬਹੁਤ ਇੱਜ਼ਤ ਮਾਣ ਦਿੰਦਾ ਤੇ ਉਹਦੇ ਕੋਲ ਜਾ ਕੇ ਬੈਠ ਜਾਂਦਾ ਤੇ ਪ੍ਰੀਤ ਬਰਾੜ ਨੂੰ ਸਿੱਧੂ ਬਾਈ ਕਹਿੰਦਾ ਕਿ ਮੈਂ ਤੁਹਾਡਾ ਕੋਈ ਵੀ ਅਜਿਹਾ ਗਾਣਾ ਨਹੀਂ ਛੱਡਿਆ ਜਿਹੜਾ ਰਿਲੀਜ਼ ਹੋਇਆ ਹੋਵੇ ਤੇ ਮੈਂ ਉਹਨੂੰ ਸੁਣਿਆ ਨਾ ਹੋਵੇ। ਉਹਨਾਂ ਦਿਨਾਂ ਵਿੱਚ ਸਿੱਧੂ ਬਾਈ ਵੀ ਨਵਾਂ ਨਵਾਂ ਹੋਣ ਕਾਰਨ ਸਟੇਜ ਉੱਤੇ ਚੜ੍ਹਨ ਤੋਂ ਥੋੜਾ ਥੋੜਾ ਸੰਗ ਰਿਹਾ ਸੀ, ਤਾਂ ਪ੍ਰੀਤ ਬਰਾੜ ਬਾਈ ਨੇ ਥਾਪੜਾ ਦੇ ਕੇ ਕਿਹਾ ਕਿ ਭਾਈ ਤੂੰ ਤਾਂ ਹਲੇ ਬਹੁਤ ਕੁਝ ਕਰਨਾ, ਹੁਣ ਸੰਗਣ ਦਾ ਟਾਈਮ ਨਹੀਂ, ਸਟੇਜ ਉੱਤੇ ਚੜ੍ਹ ਤੇ ਬਹਿ ਜਾ ਬਹਿ ਜਾ ਕਰਾ ਦੇ। ਤਾਂ ਸਿੱਧੂ ਬਾਈ ਨੇ ਪ੍ਰੀਤ ਬਰਾੜ ਭਾਜੀ ਨੂੰ ਰਿਕੁਐਸਟ ਕੀਤੀ ਕਿ ਪਹਿਲਾਂ ਤੁਸੀਂ ਗਾ ਦਿਓ, ਤੁਹਾਡੇ ਬਾਅਦ ਵਿੱਚ ਮੈਂ ਗਾਵਾਂਗਾ। ਤਾਂ ਹੋਇਆ ਇਹ ਸੀ ਕਿ ਪ੍ਰੀਤ ਬਰਾੜ ਭਾਜੀ ਨੇ ਜਦੋਂ ਗਾਇਆ ਤਾਂ ਉਸ ਤੋਂ ਬਾਅਦ ਐਂਟਰੀ ਮਾਰੀ ਸੀ ਸਿੱਧੂ ਬਾਈ ਨੇ, ਤੇ ਸਿੱਧੂ ਬਾਈ ਤੋਂ ਬਾਅਦ ਫੇਰ ਦੁਬਾਰਾ ਪ੍ਰੀਤ ਬਰਾੜ ਭਾਜੀ ਨੇ ਸਟੇਜ ਸਾਂਭੀ ਸੀ। ਤਾਂ ਉਸ ਤੋਂ ਬਾਅਦ ਜੋ ਹੋਇਆ ਉਸ ਚੀਜ਼ ਦਾ ਹਰਜਾਨਾ ਪ੍ਰੀਤ ਬਰਾੜ ਨੂੰ ਪੂਰੇ ਛੇ ਸੱਤ ਸਾਲ ਭੁਗਤਣਾ ਪਿਆ। ਉਸੇ ਦਿਨ ਅਤੇ ਉਸੇ ਸਟੇਜ ਉੱਤੇ ਪੈਰ ਤਿਲਕਣ ਦੇ ਕਾਰਨ ਪ੍ਰੀਤ ਬਰਾੜ ਭਾਜੀ ਡਿੱਗ ਜਾਂਦਾ ਤੇ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ। ਸੱਟ ਇੰਨੀ ਭਿਆਨਕ ਲੱਗਦੀ ਆ ਕਿ ਪੂਰੇ ਤਿੰਨ ਸਾਲ ਤੱਕ ਪ੍ਰੀਤ ਬਰਾੜ ਦੀਆਂ ਲੱਤਾਂ ਉੱਤੇ ਭਾਰ ਵੀ ਨਹੀਂ ਆਇਆ। ਕਹਿਣ ਤੋਂ ਭਾਵ ਤਿੰਨ ਸਾਲ ਤੱਕ ਮੰਜੇ ਉੱਤੇ ਹੀ ਰਿਹਾ। ਹੌਲੀ ਹੌਲੀ ਤੁਰਨਾ ਸ਼ੁਰੂ ਕੀਤਾ ਤੇ ਲੱਤਾਂ ਉੱਤੇ ਭਾਰ ਪਿਆ ਤਾਂ ਉਹਨਾਂ ਦਿਨਾਂ ਵਿੱਚ ਪ੍ਰੀਤ ਬਰਾੜ ਦਾ ਭਾਰ ਵੀ ਇੱਕ ਸੌ ਵੀਹ ਕਿਲੋ ਦੇ ਅਰਾਊਂਡ ਹੋ ਗਿਆ ਸੀ। ਉਹਨਾਂ ਪੰਜਾਂ ਸਾਲਾਂ ਨੇ ਪ੍ਰੀਤ ਬਰਾੜ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਉੱਪਰੋਂ ਥੱਲੇ ਕਰ ਦਿੱਤਾ ਸੀ। ਪੈਸਾ ਖਤਮ, ਨਾਮ ਖਤਮ, ਕੈਰੀਅਰ ਖਤਮ, ਲਿੰਕ ਖਤਮ, ਪਰ ਇੱਕ ਚੀਜ਼ ਹਾਲੇ ਵੀ ਸੀ ਜਿਹੜੀ ਪ੍ਰੀਤ ਬਰਾੜ ਕੋਲ ਖਤਮ ਨਹੀਂ ਸੀ ਹੋਈ, ਉਹ ਸੀ ਸੈਲਫ ਕੌਨਫੀਡੈਂਸ। ਹੁਣ ਪ੍ਰੀਤ ਬਰਾੜ ਦੀ ਜਗ੍ਹਾ ਕੋਈ ਹੋਰ ਬੰਦਾ ਹੁੰਦਾ ਤਾਂ ਕੰਗਾਲ ਹੋਣ ਤੋਂ ਬਾਅਦ ਕਰਜ਼ਾ ਚੱਕ ਚੱਕ ਸ਼ਰਾਬ ਪੀ ਜਾਂਦਾ, ਬੱਚੇ ਰੋਲ ਦਿੰਦਾ ਤੇ ਕਿਸਮਤ ਨੂੰ ਰੋਈ ਜਾਂਦਾ, ਪਰ ਪ੍ਰੀਤ ਬਰਾੜ ਨੇ ਅਜਿਹਾ ਕੁਝ ਨਹੀਂ ਕੀਤਾ। ਪ੍ਰੀਤ ਬਰਾੜ ਨੇ ਠੀਕ ਹੋਣ ਤੋਂ ਬਾਅਦ ਸਿੱਧਾ ਹੀ ਕਮਬੈਕ ਇੰਡਸਟਰੀ ਵਿੱਚ ਨਹੀਂ ਕੀਤਾ, ਪੂਰੀ ਪਲੈਨਿੰਗ ਦੇ ਨਾਲ ਆਇਆ। ਪਹਿਲਾਂ ਤਾਂ ਉਹਨੇ ਠੀਕ ਹੋਣ ਤੋਂ ਬਾਅਦ ਉਸ ਭਾਰ ਨੂੰ ਘਟਾਇਆ ਜਿਹੜਾ ਵੱਧ ਕੇ ਇੱਕ ਸੌ ਵੀਹ ਕਿਲੋ ਹੋ ਗਿਆ ਸੀ। ਆਪਣੀ ਸ਼ਕਲ ਸੂਰਤ ਬਿਲਕੁਲ ਉਹੋ ਜਿਹੀ ਬਣਾਈ ਜਿਹੋ ਜਿਹੀ ਇੰਡਸਟਰੀ ਵਿੱਚ ਗੈਪ ਲੈਣ ਤੋਂ ਪਹਿਲਾਂ ਸੀ।
ਨੀ ਗੱਲਾਂ ਵੋਲਵੋ ਟਰੱਕਾਂ ਵਿੱਚ ਹੁੰਦੀਆਂ ਨੀ ਤੇਰੀ ਰੂਬੀਕੌਨ ਦੀਆਂ।
ਉਸ ਤੋਂ ਬਾਅਦ ਪ੍ਰੀਤ ਬਰਾੜ ਨੇ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਸ ਗੈਪ ਤੋਂ ਬਾਅਦ ਅੱਜ ਕੱਲ੍ਹ ਇੰਡਸਟਰੀ ਵਿੱਚ ਕੀ ਚੱਲ ਰਿਹਾ, ਕਿਹੜਾ ਦੌਰ ਚੱਲ ਰਿਹਾ।
ਸਾਰਾ ਕੁਝ ਸਮਝਣ ਤੋਂ ਬਾਅਦ ਉਹਨੇ ਇਹ ਦੇਖਿਆ ਕਿ ਇਸ ਚੱਲ ਰਹੇ ਨਵੇਂ ਦੌਰ ਵਿੱਚ ਮੈਂ ਅਜਿਹਾ ਕੀ ਕਰਾਂ ਕਿ ਮੇਰਾ ਆਪਣਾ ਪੁਰਾਣਾ ਸਟਾਈਲ ਵੀ ਖਤਮ ਨਾ ਹੋਵੇ ਤੇ ਮੈਂ ਇਸ ਦੌਰ ਵਿੱਚ ਵੀ ਘੁਲ ਮਿਲ ਜਾਵਾਂ। ਦਰਅਸਲ ਪ੍ਰੀਤ ਬਰਾੜ ਵਿੱਚ ਇੱਕ ਬਹੁਤ ਵੱਡੀ ਖੂਬੀ ਆ ਕਿ ਉਹ ਹਮੇਸ਼ਾ ਨਵੀਆਂ ਚੀਜ਼ਾਂ ਨੂੰ ਫੋਲੋ ਕਰਦਾ ਤੇ ਉਹਨਾਂ ਨੂੰ ਹੀ ਆਪਣੇ ਢੰਗ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ। ਉਹ ਪੁਰਾਣੇ ਟਾਈਮ ਵਿੱਚ ਵੀ ਨਵੀਆਂ ਚੀਜ਼ਾਂ ਨੂੰ ਫੋਲੋ ਕਰਦਾ ਸੀ, ਤਾਂ ਹੀ ਟ੍ਰੈਂਡ ਸੈੱਟ ਕਰ ਪਾਇਆ, ਤੇ ਹੁਣ ਦੁਬਾਰਾ ਜਦੋਂ ਉਹਨੇ ਕਮਬੈਕ ਕੀਤਾ ਉਦੋਂ ਵੀ ਉਹਨੇ ਨਵੀਆਂ ਚੀਜ਼ਾਂ ਨੂੰ ਹੀ ਫੋਲੋ ਕੀਤਾ। ਦੋ ਹਜ਼ਾਰ ਤਿੰਨ ਚਾਰ ਵਿੱਚ ਉਹ ਪਜੈਰੋ ਦੀ ਗੱਲ ਕਰਿਆ ਕਰਦਾ ਸੀ ਤੇ ਦੋ ਹਜ਼ਾਰ ਤੇਈ ਚੌਵੀ ਵਿੱਚ ਉਹ ਫੋਰਡ ਦੇ ਪਿੱਕੇ ਦੀ ਗੱਲ ਕਰਦਾ ਆ।
ਫੋੜ ਦਾ ਪਿੱਕਾ ਯਾਰਾਂ ਦਾ ਨੀ ਤੇਰੇ ਆਣ ਦਰਾਂ ਤੇ ਖੜ ਜਾਂਦਾ।
ਦੋ ਹਜ਼ਾਰ ਚਾਰ ਪੰਜ ਵਿੱਚ ਚੰਡੀਗੜ੍ਹ ਦਾ ਕਰੇਜ਼ ਸੀ ਤਾਂ ਚੰਡੀਗੜ੍ਹ ਵਿੱਚ ਪੈਟਰੋਲ ਫੂਕਣ ਦੀ ਗੱਲ ਕਰਦਾ ਸੀ, ਤੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਹੁਣ ਡੀਲਰਸ਼ਿਪਾਂ ਦਾ ਦੌਰ ਚੱਲ ਰਿਹਾ, ਟਿਕਟੋਕ ਤੇ ਉਹੀ ਛਾਏ ਪਏ ਆ ਤੇ ਅੱਜ ਦੀ ਡੇਟ ਵਿੱਚ ਉਹ ਡੀਲਰਸ਼ਿਪਾਂ ਉੱਤੇ ਤਵੇ ਲਗਾ ਰਿਹਾ ਆ।
ਵੰਨ ਸਵੰਨੀਆਂ ਕੁੜੀਆਂ ਤੋਂ ਇਹ ਰੀਲਾਂ ਨਿੱਤ ਪਵਾਉਂਦੇ।
ਦੋ ਹਜ਼ਾਰ ਪੰਜ ਛੇ ਵਿੱਚ ਉਹਨੇ ਟ੍ਰਿਪਲ ਜ਼ੀਰੋ ਵਨ ਨੰਬਰ ਲੈ ਕੇ ਬਦਮਾਸ਼ੀ ਕੀਤੀ ਸੀ ਤੇ ਦੋ ਹਜ਼ਾਰ ਪੱਚੀ ਵਿੱਚ ਪਿੰਡ ਸਾਰਾ ਗਾਣਾ ਗਾ ਕੇ ਬਦਮਾਸ਼ੀ ਕੀਤੀ ਆ।
ਡੁੱਲੀ ਫਿਰੇ ਤੇਰੇ ਉੱਤੇ ਖੰਡ ਵਰਗੀ।
ਸਾਲਾ ਇਸੇ ਗੱਲੋਂ ਪਿੰਡ ਸਾਰਾ ਮੱਚਿਆ ਪਿਆ।
ਡੀਲਰਸ਼ਿਪ ਗਾਣੇ ਦੇ ਨਾਲ ਹੀ ਪ੍ਰੀਤ ਬਰਾੜ ਦਾ ਸਹੀ ਸ਼ਬਦਾਂ ਵਿੱਚ ਆਪਾਂ ਕਮਬੈਕ ਹੋਇਆ ਮੰਨ ਸਕਦੇ ਹਾਂ, ਕਿਉਂਕਿ ਇਹੀ ਗਾਣਾ ਸੀ ਜਿਹੜਾ ਸਭ ਤੋਂ ਵੱਧ ਰੀਲਾਂ ਉੱਤੇ ਵਾਇਰਲ ਹੋਇਆ ਤੇ ਇਹੀ ਗਾਣਾ ਪ੍ਰੀਤ ਬਰਾੜ ਦੀ ਪੁਰਾਣੀ ਆਡੀਅੰਸ ਅਤੇ ਨਿਊ ਜਨਰੇਸ਼ਨ ਦੇ ਨਾਲ ਕਨੈਕਟ ਹੋ ਪਾਇਆ।
ਲੈਣ ਜਾਓਗੇ ਤੁਸੀਂ ਕਰੋਲਾ ਭੇਜਣਗੇ ਇਹ ਫੋੜ ਤੇ।
ਪਿੰਡ ਸਾਰਾ ਗਾਣਾ ਵੀ ਪ੍ਰੀਤ ਬਰਾੜ ਨੇ ਭਾਵੇਂ ਗਾਇਆ ਆਪਣੇ ਸਟਾਈਲ ਵਿੱਚ ਆ, ਪਰ ਇਸ ਗਾਣੇ ਦੀ ਵੀਡੀਓ, ਮਿਊਜ਼ਿਕ ਅਤੇ ਲਿਰਿਕਸ ਨਵੇਂ ਦੌਰ ਨੂੰ ਮੁੱਖ ਰੱਖ ਕੇ ਬਣਾਏ ਗਏ ਆ। ਪ੍ਰੀਤ ਬਰਾੜ ਹੁਣੀ ਉਹ ਲੋਕ ਆ ਜਿਹੜੇ ਇੱਕ ਟਾਈਮ ਤੇ ਸਾਡੇ ਆਈਕੋਨਿਕ ਰਹਿ ਚੁੱਕੇ ਆ ਤੇ ਇਹ ਉਹੀ ਸਿੰਗਰ ਆ ਜਿਹੜੇ ਪੰਜਾਬੀ ਇੰਡਸਟਰੀ ਵਿੱਚੋਂ ਪੁਰਾਣਾ ਦੌਰ ਖਤਮ ਨਹੀਂ ਹੋਣ ਦਿੰਦੇ। ਤੇ ਰੱਬ ਮੂਹਰੇ ਅਰਦਾਸ ਆ ਕਿ ਇਹੋ ਜਿਹੇ ਸਿੰਗਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਤੇ ਇੱਕ ਵਾਰ ਫੇਰ ਇਹਨਾਂ ਦਾ ਦੁਬਾਰਾ ਦੌਰ ਆਵੇ, ਤਾਂ ਜੋ ਪੰਜਾਬੀ ਇੰਡਸਟਰੀ ਜਿਹੜੀ ਇੱਕ ਵਾਰ ਲੀਹ ਤੋਂ ਭਟਕ ਚੁੱਕੀ ਆ ਉਹ ਦੁਬਾਰਾ ਫੇਰ ਟਰੈਕ ਤੇ ਚੜ੍ਹੇ ਤੇ ਆਪਣੇ ਅਸਤਿਤਵ ਅਤੇ ਆਪਣੇ ਪੁਰਾਣੇ ਦੌਰ ਨੂੰ ਕਦੇ ਵੀ ਨਾ ਭੁੱਲੇ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਹੋਈਆਂ ਗਲਤੀਆਂ ਲਈ ਮਾਫੀ, ਧੰਨਵਾਦ।